ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਖਨੌਰੀ ਬਾਰਡਰ ਤੋਂ ਸਾਹਮਣੇ ਆ ਰਹੀ ਆ, ਜਿੱਥੇ ਕਿ ਪੁਲਿਸ ਦੇ ਆਲਾ ਅਧਿਕਾਰੀ ਪਹੁੰਚ ਚੁੱਕੇ ਨੇ। ਏਡੀਜੀਪੀ ਜਸਕਰਨ ਸਿੰਘ ਪਹੁੰਚੇ ਨੇ। ਕੀ ਮਕਸਦ ਹੈ, ਕੀ ਕਾਰਨ ਹੈ ਕਿ ਉਹ ਜਗਜੀਤ ਸਿੰਘ ਡੱਲੇਵਾਲ ਦੇ ਕੋਲ ਪਹੁੰਚੇ ਨੇ? ਕਿਉਂਕਿ ਸਵੇਰੇ ਹੀ ਤੜਕੇ ਹੀ ਸਰਵਣ ਸਿੰਘ ਪੰਧੇਰ ਦੇ ਵੱਲੋਂ ਖਦਸ਼ਾ ਜਤਾਇਆ ਗਿਆ ਸੀ, ਕਿਤੇ ਉਹੀ ਗੱਲ ਤਾਂ ਨਹੀਂ ਹੋਗੀ ਜਿਸ ਦਾ ਡਰ ਸੀ। ਤੁਹਾਨੂੰ ਸੁਣਾਉਂਦੇ ਆ ਆਖਰ ਕੀ ਕੁਝ ਕਹਿ ਰਹੇ ਨੇ ਏਡੀਜੀਪੀ ਜਸਕਰਨ ਸਿੰਘ।
ਕੋਈ ਹੱਲ ਨਿਕਲ ਗਿਆ, ਮੀਟਿੰਗ ਦੇ ਲਈ ਜਾ ਰਹੇ ਹੋ ਇਸ ਵਕਤ?
ਅਹ ਦੇਖੋ, ਪਹਿਲੀ ਤਾਂ ਗੱਲ ਹੈ ਕਿ ਅਹ, ਅਹ, ਡੱਲੇਵਾਲ ਸਾਹਿਬ ਦੀ ਤੁਹਾਨੂੰ ਪਤਾ ਹੈ ਅਨਸ਼ਨ ਤੇ ਅੱਜ ਛੱਤੀਵਾਂ ਦਿਨ ਹੈਗਾ ਤੇ ਉਹਨਾਂ ਦੇ ਮੈਡੀਕਲ ਵਾਸਤੇ ਇੱਕ ਮੈਡੀਕਲ ਟੀਮ ਨਾਲ ਲੈ ਕੇ ਜਾ ਰਹੇ ਤੇ ਮੈਡੀਕਲ ਜ਼ਰੂਰੀ ਹੈਗਾ, ਸੋ ਉਹਨਾਂ ਦਾ ਹਾਲ ਚਾਲ ਵੀ ਪਤਾ ਕਰਕੇ ਤੇ ਬਾਕੀ ਜਿਹੜੀਆਂ ਚੀਜ਼ਾਂ ਗੱਲਬਾਤ ਚੱਲਦੀ ਹੈ, ਕੋਈ ਹਲੇ ਉਹਦੇ ਤੇ ਪੈਂਡਿੰਗ ਹੈ ਗੱਲਬਾਤ।
ਮਤਲਬ ਇਸ ਚੀਜ਼ ਨੂੰ ਪੋਜ਼ਿਟਿਵ ਦੇਖਿਆ ਜਾ ਸਕੇ ਕਿ ਟੀਮ ਤੁਹਾਡੇ ਨਾਲ ਜਾ ਰਹੀ ਹੈ?
ਹਾਂ, ਪੋਜ਼ਿਟਿਵ, ਬਿਲਕੁਲ ਪੋਜ਼ਿਟਿਵ ਹੈ। ਸਿਰਫ ਮੈਡੀਕਲ ਉਹਨਾਂ ਦਾ ਚੈੱਕਅਪ ਹੈ, ਐਗਜ਼ਾਮੀਨੇਸ਼ਨ ਹੈ, ਤਾਂ ਕਿ ਉਹਨਾਂ ਦੀ ਤਬੀਅਤ ਨਾ
ਤੁਸੀਂ ਗੱਲਬਾਤ ਕਰੋਗੇ ਉਹਨਾਂ ਨਾਲ ਜਾ ਕੇ, ਮਨਾਉਣ ਦੀ ਕੋਸ਼ਿਸ਼ ਹੋਵੇਗੀ?
ਹਾਂ, ਦੇਖੋ, ਗੱਲਬਾਤ ਤਾਂ ਚੱਲਦੀ ਹੈ, ਲੇਕਿਨ ਪ੍ਰਾਇਮਰਲੀ
ਕੋਈ ਕੇਂਦਰ ਵੱਲੋਂ ਕੋਈ ਕੇਂਦਰ ਨਾਲ ਮੀਟਿੰਗ ਦਾ ਤਾਲਮੇਲ ਕੋਈ ਬਣਿਆ ਸਰ ਹੁਣ ਤੱਕ?
ਦੇਖੋ, ਸਾਰੀਆਂ ਚੀਜ਼ਾਂ ਚੱਲਦੀਆਂ ਪਈਆਂ ਨੇ। ਸੋ ਇਸ ਪੁਆਇੰਟ ਤੇ ਤਾਂ ਅਸੀਂ ਉਹਨਾਂ ਦਾ ਮੈਡੀਕਲ, ਉਹਨਾਂ ਦੀ ਐਗਜ਼ਾਮੀਨੇਸ਼ਨ, ਇਹ ਪ੍ਰਾਇੋਰਟੀ ਹੈ ਸਾਡੇ ਵਾਸਤੇ, ਉਹਨਾਂ ਦੀ ਹੈਲਥ।
ਸਰ, ਸੁਪਰੀਮ ਕੋਰਟ ਨੇ ਵੀ ਰਿਪੋਰਟ ਮੰਗੀ ਕੱਲ੍ਹ ਬਾਰਾਂ ਵਜੇ ਤੱਕ।
ਅੱਛਾ, ਇਹ ਪਹਿਲੇ ਦੋ ਦੋ ਦੌਰ ਦੀ ਮੀਟਿੰਗ ਹੋਈ ਤੇ ਤੀਸਰੇ ਦੌਰ ਦੀ ਮੰਨੀ ਜਾਵੇ ਵੀ ਮੀਟਿੰਗ ਆ?
ਤੀਜੇ ਦੌਰ ਦੀ ਤੁਸੀਂ ਮੀਟਿੰਗ ਵੀ ਲਾ ਲਓ ਔਰ ਉਹਨਾਂ ਦੀ ਐਗਜ਼ਾਮੀਨੇਸ਼ਨ ਮੋਰ ਇੰਪੋਰਟੈਂਟ। ਠੀਕ, thank you.
Thank.
ਹਲੇ ਉਹਦੇ ਤੇ ਪੈਂਡਿੰਗ ਹੈ ਗੱਲਬਾਤ।
ਮਤਲਬ ਇਸ ਚੀਜ਼ ਨੂੰ ਪੋਜ਼ਿਟਿਵ ਦੇਖਿਆ ਜਾ ਸਕੇ ਕਿ ਟੀਮ ਤੁਹਾਡੇ ਨਾਲ ਜਾ ਰਹੀ ਹੈ?
ਹਾਂ, ਪੋਜ਼ਿਟਿਵ, ਬਿਲਕੁਲ ਪੋਜ਼ਿਟਿਵ ਹੈ। ਸਿਰਫ ਮੈਡੀਕਲ ਉਹਨਾਂ ਦਾ ਚੈੱਕਅਪ ਹੈ, ਐਗਜ਼ਾਮੀਨੇਸ਼ਨ ਹੈ, ਤਾਂ ਕਿ ਉਹਨਾਂ ਦੀ ਤਬੀਅਤ ਨਾ
ਤੁਸੀਂ ਗੱਲਬਾਤ ਕਰੋਗੇ ਉਹਨਾਂ ਨਾਲ ਜਾ ਕੇ, ਮਨਾਉਣ ਦੀ ਕੋਸ਼ਿਸ਼ ਹੋਵੇਗੀ?
ਹਾਂ, ਦੇਖੋ, ਗੱਲਬਾਤ ਤਾਂ ਚੱਲਦੀ ਹੈ, ਲੇਕਿਨ ਪ੍ਰਾਇਮਰਲੀ
ਕੋਈ ਕੇਂਦਰ ਵੱਲੋਂ ਕੋਈ ਕੇਂਦਰ ਨਾਲ ਮੀਟਿੰਗ ਦਾ ਤਾਲਮੇਲ ਕੋਈ ਬਣਿਆ ਸਰ ਹਾਲ ਤੱਕ?
ਦੇਖੋ, ਸਾਰੀਆਂ ਚੀਜ਼ਾਂ ਚੱਲਦੀਆਂ ਪਈਆਂ ਨੇ। ਸੋ ਇਸ ਪੁਆਇੰਟ ਤੇ ਤਾਂ ਅਸੀਂ ਉਹਨਾਂ ਦਾ ਮੈਡੀਕਲ, ਉਹਨਾਂ ਦੀ ਐਗਜ਼ਾਮੀਨੇਸ਼ਨ, ਇਹ ਪ੍ਰਾਇੋਰਟੀ ਹੈ ਸਾਡੇ ਵਾਸਤੇ, ਉਹਨਾਂ ਦੀ ਹੈਲਥ।
ਸਰ, ਸੁਪਰੀਮ ਕੋਰਟ ਨੇ ਵੀ ਰਿਪੋਰਟ ਮੰਗੀ ਕੱਲ ਬਾਰਾਂ ਵਜੇ ਤੱਕ।
ਅੱਛਾ, ਇਹ ਪਹਿਲੇ ਦੋ ਦੋ ਦੌਰ ਦੀ ਮੀਟਿੰਗ ਹੋਈ ਤੇ ਤੀਸਰੇ ਦੌਰ ਦੀ ਮੰਨੀ ਜਾਵੇ ਵੀ ਮੀਟਿੰਗ ਆ?
ਤੀਜੇ ਦੌਰ ਦੀ ਤੁਸੀਂ ਮੀਟਿੰਗ ਵੀ ਲਾ ਲਓ ਔਰ ਉਹਨਾਂ ਦੀ ਐਗਜ਼ਾਮੀਨੇਸ਼ਨ ਮੋਰ ਇੰਪੋਰਟੈਂਟ।
ਤਾਂ ਤੁਸੀਂ ਸੁਣਿਆ, ਜਗਜੀਤ ਸਿੰਘ ਡੱਲੇਵਾਲ ਦੇ ਕੋਲ ਪਹੁੰਚ ਰਹੇ ਨੇ, ਉਹਨਾਂ ਦੀ ਚੈਕਿੰਗ ਕਰਨ ਦੇ ਲਈ ਟੀਮ ਜਾ ਰਹੀ ਆ, ਉਸ ਟੀਮ ਦੇ ਨਾਲ ਜਾ ਰਹੇ ਨੇ ਤੇ ਨਾਲ ਹੀ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਪੋਜ਼ਿਟਿਵ ਰਿਸਪਾਂਸ ਮਿਲ ਰਿਹਾ। ਕੇਂਦਰ ਦੇ ਨਾਲ ਵੀ ਗੱਲਬਾਤ ਜਿਹੜੀ ਆ ਕਰਨ ਦੀਆਂ ਕੋਸ਼ਿਸ਼ਾਂ ਚੱਲ ਰਹੀਆਂ ਨੇ। ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਖਤਮ ਕਰਨ ਦੇ ਲਈ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਲਗਾਤਾਰ ਅਪੀਲ ਕੀਤੀ ਜਾ ਰਹੀ ਆ, ਪਰ ਕੀ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਖਤਮ ਕਰਨਗੇ? ਕੀ ਕਿਸਾਨੀ ਅੰਦੋਲਨ ਜਿਹੜਾ ਇਹ ਜਿੱਤ ਵੱਲ ਨੂੰ ਵਧਣ ਲੱਗ ਗਿਆ? ਜੋ ਅੱਜ ਪੰਜਾਬ ਬੰਦ ਹੈ, ਪੰਜਾਬ ਬੰਦ ਕੀਤਾ ਹੋਇਆ ਸਵੇਰੇ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ ਜਿਹੜੇ ਨੇ ਸੜਕਾਂ ਦੇ ਉੱਤੇ ਕਿਸਾਨ ਹੀ ਕਿਸਾਨ ਨਜ਼ਰ ਆ ਰਹੇ ਨੇ। ਜੇਕਰ ਕੋਈ ਗੱਡੀ ਵਾਲਾ ਆਉਂਦਾ, ਜੇਕਰ ਕੋਈ ਹੋਰ ਆਉਂਦਾ ਜਿਸ ਨੂੰ ਕੋਈ ਜ਼ਰੂਰੀ ਕੰਮ ਨਹੀਂ ਆ, ਤਾਂ ਉਸ ਨੂੰ ਵਾਪਸ ਪੁੱਠੇ ਪੈਰੀ ਮੋੜਿਆ ਜਾ ਰਿਹਾ। ਹਰ ਹਰ ਥਾਂ ਦੇ ਉੱਤੇ, ਹਰ ਜਿਹੜਾ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਕਿਸਾਨ ਸਵੇਰੇ ਸੱਤ ਵਜੇ ਤੋਂ ਪਹਿਲਾਂ ਹੀ ਸੜਕਾਂ ਦੇ ਉੱਤੇ ਖੜ ਚੁੱਕੇ ਸੀ। ਐਮਰਜੈਂਸੀ ਸੇਵਾਵਾਂ ਨੂੰ ਕੋਈ ਰੋਕਿਆ ਨਹੀਂ ਜਾ ਰਿਹਾ, ਉਹਨਾਂ ਨੂੰ ਜਾਣ ਦਿੱਤਾ ਜਾ ਰਿਹਾ, ਪਰ ਕਈ ਥਾਵਾਂ ਦੇ ਉੱਤੇ ਅਜਿਹੀਆਂ ਤਸਵੀਰਾਂ ਸਾਹਮਣੇ ਆਈਆਂ, ਜਿਵੇਂ ਅਸੀਂ ਖੰਨਾ ਦੀ ਗੱਲ ਕਰੀਏ, ਖੰਨਾ ਤੋਂ ਅਜਿਹੀਆਂ ਤਸਵੀਰਾਂ ਸਾਹਮਣੇ ਆਈਆਂ ਜਿੱਥੇ ਕਿ ਇੱਕ ਪੁਲਿਸ ਮੁਲਾਜ਼ਮ ਜਿਹੜਾ ਆ ਉਹ ਕਿਸਾਨਾਂ ਦੇ ਨਾਲ ਬਹਿਸਬਾਜ਼ੀ ਕਰਦਾ ਹੋਇਆ ਦਿਖਾਈ ਦੇ ਰਿਹਾ। ਕਿਸਾਨਾਂ ਦੇ ਨਾਲ ਬਹਿਸਬਾਜ਼ੀ ਕੀਤੀ ਕਿ ਕਿਸਾਨਾਂ ਨੂੰ ਕਹਿੰਦਾ ਕਿ ਸਾਨੂੰ ਕੋਈ ਲੋੜ ਨਹੀਂ ਤੁਹਾਡੀ, ਤੁਸੀਂ ਸਾਡੇ ਲਈ ਲੜ ਰਹੇ ਹੋ, ਸਾਡੇ ਲਈ ਨਾ ਲੜੋ, ਤੁਸੀਂ ਤੁਸੀਂ ਸਿੱਧੀ ਟੱਕਰ ਮਾਰੋ ਕੇਂਦਰ ਦੇ ਨਾਲ, ਤੁਸੀਂ ਉਹਨਾਂ ਨਾਲ ਮਾਰੋ ਜਾ ਕੇ ਟੱਕਰ ਸਿੱਧੀ। ਤੇ ਨਾਲ ਹੀ ਕਹਿੰਦਾ ਕਿ ਜੇਕਰ ਸਾਨੂੰ ਲੋੜ ਪਈ ਤਾਂ ਅਸੀਂ ਆਪਣੇ ਕੋਠਿਆਂ ਤੇ ਕਣਕ ਬੀਜ ਲਵਾਂਗੇ, ਤੁਹਾਡੇ ਤੋਂ ਨਹੀਂ ਮੰਗਦੇ। ਤਾਂ ਅਜਿਹੀਆਂ ਤਸਵੀਰਾਂ ਵੀ ਦੇਖਣ ਨੂੰ ਮਿਲੀਆਂ। ਕਈ ਥਾਵਾਂ ਦੇ ਉੱਤੇ ਪੱਤਰਕਾਰਾਂ ਨੂੰ ਵੀ ਰੋਕਿਆ ਗਿਆ, ਪੱਤਰਕਾਰਾਂ ਦੇ ਵਿੱਚ ਵੀ ਨਾਰਾਜ਼ਗੀ ਦੇਖਣ ਨੂੰ ਮਿਲੀ। ਖੈਰ, ਕਈ ਥਾਵਾਂ ਦੇ ਉੱਤੇ ਵਧੀਆ ਰਿਸਪੌਂਸ ਦੇਖਣ ਨੂੰ ਮਿਲਿਆ, ਪੋਜ਼ਿਟਿਵ ਰਿਸਪੌਂਸ ਦੇਖਣ ਨੂੰ ਮਿਲਿਆ, ਜਿੱਥੇ ਬੜੇ ਸ਼ਾਂਤਮਈ ਤਰੀਕੇ ਦੇ ਨਾਲ ਇਹ ਪੰਜਾਬ ਬੰਦ ਨੂੰ ਕਾਮਯਾਬ ਕੀਤਾ ਗਿਆ। ਤੇ ਖੈਰ, ਇਸ ਪੰਜਾਬ ਬੰਦ ਦਾ ਅਸਰ ਹੁਣ ਕਿੰਨਾ ਕੁ ਹੋਣ ਵਾਲਾ?